ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਸਚਿਨ ਚਾਰ, IPL biological ਤੋਂ। ਅੱਜ ਆਪਾਂ ਪਿੰਡ ਅਰਾਈਆਂ ਵਾਲੇ ਦੇ ਵਿੱਚ ਆਏ ਹਾਂ। ਆਪਾਂ ਇਹਨਾਂ ਨੂੰ ਗੋਭੀ ਦੇ ਵਿੱਚ Griffin ਯੂਜ਼ ਕਰਾਇਆ ਸੀ ਤੇ ਬਾਈ ਜੀ ਤੋਂ ਆਪਾਂ ਪੁੱਛਦੇ ਹਾਂ ਵੀ ਇਹਨਾਂ ਨੂੰ ਗੋਭੀ ਦੇ ਵਿੱਚ Griffin ਦਾ ਕੀ ਰਿਜ਼ਲਟ ਮਿਲਿਆ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਯਾਦਵਿੰਦਰ ਸਿੰਘ, ਪਿੰਡ ਰਾਈਆਂ ਵਾਲਾ ਕਲਾਂ, ਡਿਸਟ੍ਰਿਕਟ ਫਰੀਦਕੋਟ ਤੇ ਕੰਟੈਕਟ ਨੰਬਰ ਮੇਰਾ ਹੈਗਾ ਜੀ 90630 00068। ਅੱਜ ਆਪਾਂ ਗੱਲ ਕਰਨ ਲੱਗੇ ਆ ਜੀ IPL ਦੇ ਪ੍ਰੋਡਕਟ Griffin ਬਾਰੇ। ਆਪਾਂ ਜੀ ਅੱਜ ਹੋ ਗਏ ਆਪਣੀ ਗੋਭੀ ਨੂੰ 8 ਤੋਂ 9 ਦਿਨ ਹੋ ਗਏ ਆ ਮਿੱਟੀ ਲੱਗੀ ਨੂੰ। ਆਪਾਂ ਮਿੱਟੀ ਦੇ ਨਾਲ ਹੀ 4 ਕਿਲੋ ਏਕੜ ਦਾ Griffin ਯੂਜ਼ ਕੀਤਾ ਸੀ IPL ਦਾ ਤੇ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਅੱਛਾ ਲੱਗਿਆ ਇਹਦਾ। ਤੁਸੀਂ ਦੇਖ ਸਕਦੇ ਹੋ ਇਹਦੇ ਗੋਭੀ ਦੇ ਬਹੁਤ ਵਧੀਆ ਸ਼ਾਨਦਾਰ ਪੱਤੇ ਤੇ ਬਹੁਤ ਵਧੀਆ ਗਰੋਥ ਕੀਤੀ ਹੈ ਜੀ ਇਹਨੇ। ਤੇ ਇਹਨਾਂ ਦੇ ਆਪਾਂ ਹੋਰ ਵੀ IPL ਦੇ ਪ੍ਰੋਡਕਟ ਜਿਵੇਂ ਕਿ ਵਹਿਮ HD ਤੇ ਇੱਕ 5G ਆਉਂਦਾ ਜੀ ਇਹਨਾਂ ਦਾ IPL ਦਾ ਪ੍ਰੋਡਕਟ, ਉਹਦੀ ਆਪਾਂ ਸਪਰੇਅ ਯੂਜ਼ ਕੀਤੀ ਸੀ ਜੀ ਸਾਰੀ ਗੋਭੀ ਤੇ, ਤੇ ਬਹੁਤ ਸ਼ਾਨਦਾਰ ਰਿਜ਼ਲਟ ਵੇਖਣ ਨੂੰ ਮਿਲੇ ਜੀ ਆਪਾਂ ਨੂੰ ਇਹਨਾਂ ਦੇ ਤੇ ਬਹੁਤ ਵਧੀਆ ਪ੍ਰੋਡਕਟ ਲੱਗੇ ਆਪਾਂ ਨੂੰ ਜੀ।
ਤੇ ਬਾਈ ਜੀ, ਆਪਣੇ IPL company ਬਾਰੇ, ਤੁਸੀਂ ਪ੍ਰੋਡਕਟਾਂ ਬਾਰੇ ਕੀ ਕਹਿਣਾ ਚਾਹੋਗੇ ਸਾਰੇ ਕਿਸਾਨ ਵੀਰਾਂ ਨੂੰ ਬਾਈ ਜੀ ਆਪਣੇ?
ਜੀ, ਮੈਂ ਸਾਰੇ ਕਿਸਾਨ ਵੀਰਾਂ ਨੂੰ ਇਹੀ ਕਹਿਣਾ ਚਾਹੂੰਗਾ ਵੀ ਇਸ ਦੀ ਮੈਂ ਆਪ ਖੁਦ ਵਰਤੋਂ ਕੀਤੀ, ਬਹੁਤ ਵਧੀਆ ਮੈਨੂੰ ਤਾਂ ਲੱਗੇ। ਤੁਸੀਂ ਵੀ ਵਰਤ ਸਕਦੇ ਹੋ, ਥੋੜੇ ਏਰੀਏ ਦੇ ਵਿੱਚ ਵਰਤ ਸਕਦੇ ਹੋ, ਜਿੰਨਾ ਕੁ ਤੁਸੀਂ ਆਪਦਾ ਇਸ ਦਾ ਲੈਣਾ ਚਾਹੁੰਦੇ ਹੋ ਰਿਜ਼ਲਟ, ਫੇਰ ਤੁਸੀਂ ਵੱਡੇ ਲੈਵਲ ਤੇ ਵੀ ਵਰਤ ਸਕਦੇ ਹੋ। ਕੇਰਾਂ ਤੁਸੀਂ ਇਹਨਾਂ ਦੀ ਆਪਦਾ ਖੁਦ ਵਰਤ ਕੇ ਤੁਹਾਨੂੰ ਆਪਦਾ ਜ਼ਿਆਦੇ ਬੰਦੇ ਨੂੰ ਆਪਦੀ ਸੰਤੁਸ਼ਟੀ ਹੁੰਦੀ ਹੈ ਕੋਈ ਵੀ ਪ੍ਰੋਡਕਟ ਨੂੰ ਵਰਤਦਾ, ਪਰ ਮੈਨੂੰ ਇਸ ਪ੍ਰੋਡਕਟ ਤੇ ਬਹੁਤ